ਸੁਖੁ ਟਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਉ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨੁ ਦੁਖੁ ਜਾਇ ਹੋਵ ਸਿਫਤਿ ਖਸਮ ਦੀ ਨੂਰ ਅਰਸੋਂ ਹੁਰਸੋਂ ਝੱਟੀ ਆ ਤੁਦ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਆ ਸੱਜਣ ਸੱਚਾ ਪਾਤਸ਼ਾਹ ਸਿਰਸ਼ਾੰਦਸ਼ਾਹ ਜਿਸ ਪਾਸ ਬਹਠਿਓ ਸੋਹੀਐ ਸਭਨਾ ਦਾ ਵੀਸਾ ਸੁ ਸਜਣ ਸਚਾ ਪਾਤਸ਼ਾਹ ਸਿਰਸ਼ੰਦ ਅਸ਼ੋ ਜਿਸ ਪਾਸ ਬਹਠਿਓ ਦੀ ਸਭਨਾ ਦਾ ਵੀ ਸਾਹੋ ਸਤਨਾਮ ਸ਼੍ਰੀ ਲੋਕ ਮਹੱਲਾਤੀ ਜਾ ਪਰਥਾਈ ਸਾਖੀ ਮਹਾਂਪੁਰਖ ਬੋਲ ਦੇ ਸਾਂਜੀ ਸਗਲ ਜਹਾਨੈ ਗੁਰਮੁਖ ਹੋਇ ਸੁਪਾਉ ਕਰੇ ਆਪਣਾ ਆਪ ਪਛਾਣੈ ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਜੀ ਸਗਲ ਜਹਾਨ ਗੁਰਮੁਖ ਹੋ ਆਪਨਾ ਆਪ ਪਛਾਣ ਗੁਰ ਪ੍ਰਸਾਦੀ ਜੀਵਤ ਮਰੈ ਤਾ ਮਨ ਹੀ ਤੇ ਮਨ ਮਾਨੈ ਜਿਨ ਕੋ ਮਨ ਕੀ ਪ੍ਰਤੀਤ ਨਾਹੀ ਨਾਨਕ ਸਿਖਿਆ ਕਥ ਹੈ ਗਿਆਨ ਮਹਲਾ 3 ਜੀ ਗੁਰਮੁਖ ਚਿਤ ਨ ਲਾਇਓ ਅੰਤ ਦੁਖ ਪਹਤਾ ਆਏ ਅੰਦਰ ਰਹੋ ਬਾਹਰ ਰਹੋ ਅੰਧਿਆ ਸੁਧ ਨ ਕਾਈ ਪਾਏ ਪੰਡਿਤ ਤਿਨ ਕੀ ਬਰਕਤੀ ਸਭ ਜਗਤ ਖਾਏ ਜੋ ਰਤੇ ਹਰ ਨਾਏ ਜਿਨ ਗੁਰ ਕੈ ਸ਼ਬਦ ਸਲਾਹਿਆ ਹਰਿ ਸਿਉ ਰਹੇ ਸਮਾਇ ਅੰਡਿਤ ਦੂਜੈ ਭਾਇ ਬਰਕਤ ਨਾ ਹੋਵਈ ਨੋ ਧਨ ਪੱਲੇ ਪਾਈ ਪੜਥਕੀ ਸੰਤੋਖ ਨ ਆਇਓ ਅਨ ਦਿਨ ਪੁਕਾਰ ਨ ਚੁੱਕਾਈ ਨਾ ਸੰਸਾਰ ਵਿੱਚ ਹਉ ਜਾਏ ਨਾਨਕ ਨਾਮ ਵਿਹੂਣਿਆ ਸੁਜਾਈ ਪੌੜੀ ਹਰ ਸੱਜਣ ਮੇਲ ਪਿਆਰੇ ਮਿਲ ਪੰਥ ਦਸਾਈ ਜੋ ਹਰ ਦੱਸੇ ਮਿੱਤ ਤਿਸ ਹੋ ਬਲ ਜਾਈ ਗੁਣ ਸਾਂਜੀ ਤਿਨ ਸੋ ਕਰੀ ਹਰ ਨਾਮ ਧਿਆਈ ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ ਬਲਹਾਂ ਹਰੀ ਸਤਗੁਰ ਤਿਸ ਜਿਨ ਸੋਜੀ ਪਾਈ ਹਰਿ ਸੇਵੀ ਪਿਆਰਾ ਨਿਤ ਸੇਵ ਖਪਾਈ ਬਲਹਾਰੀ ਸਤਗੁਰ ਤਿਸ ਜਿਨ ਸੋਜੀ ਪਾਈ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹਲਾ 3ਾ ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਜੀ ਸਗਲ ਜਹਾਨੈ ਗੁਰਮੁਖ ਹੋਏ ਸੋ ਭਉ ਕਰੇ ਆਪਣਾ ਆਪ ਪਛਾਨੈ ਰਾਗ ਸੋਰਠਿ ਦੀਵਾਰ ਦੀ 12ਵੀਂ ਪੌੜੀ ਸ਼ਲੋਕਾ